ਭਗਤਿਆ, ਬਹੁਤ ਲੇਟ ਪਤਾ ਲੱਗਾ ਮੈਨੂੰ, ਪਰ ਤੇਰੇ ਨਾਲ ਬਹੁਤ ਰੱਬ ਨੇ ਮਾੜੀ ਕੀਤੀ ਐ ਯਾਰ, ਬਹੁਤ ਮਾੜਾ ਹੋਇਆ ਤੇਰੇ ਨਾਲ।
ਭਾਜੀ, ਮੈਨੂੰ ਤੁਹਾਡੇ ਤੇ ਕੋਈ ਗਿਲਾ ਨਹੀਂ, ਤੁਹਾਨੂੰ ਫਿਰ ਵੀ ਪਤਾ ਲੱਗਾ ਤੇ ਤੁਸੀਂ ਆ ਗਏ। ਮੈਨੂੰ
ਹੌਸਲਾ ਕਰ, ਹੌਸਲਾ।
ਮੈਨੂੰ ਪਿੰਡ ਦੀਆਂ ਜਨਾਨੀਆਂ ਤੇ ਬਹੁਤ ਗੁੱਸਾ ਵਾ।
ਕਾਹਦਾ ਗੁੱਸਾ?
ਜਦੋਂ ਭਾਜੀ ਮੇਰਾ ਪਿਓ ਮਰਿਆ, ਸਾਰੇ ਮਹੱਲੇ ਦੇ ਬੁੱਢੇ ਆਣ ਕੇ ਕਹਿੰਦੇ, "ਪੁੱਤ, ਹੌਸਲਾ ਰੱਖ, ਸਾਨੂੰ ਆਪਣਾ ਪਿਓ ਹੀ ਸਮਝੀਂ।" ਜਦੋਂ ਮੇਰੀ ਮਾਂ ਮਰੀ, ਮਹੱਲੇ ਦੀਆਂ ਸਾਰੀਆਂ ਜਨਾਨੀਆਂ ਆ ਕੇ ਕਹਿੰਦੀਆਂ, "ਪੁੱਤ, ਸਾਨੂੰ ਆਪਣੀ ਮਾਂ ਹੀ ਸਮਝੀਂ।" ਤੇ ਹੁਣ ਘਰ ਵਾਲੀ ਮਰ ਗਈ ਆ, ਕਿਸੇ ਜਨਾਨੀ ਨੇ ਪਿੰਡ ਦੀ ਨੇ ਨਹੀਂ ਆ ਕੇ ਕਿਹਾ ਵੀ ਸਾਨੂੰ ਆਪਣੀ ਘਰ ਵਾਲੀ ਸਮਝੀਂ। ਮੇਰੀ ਗੱਲ ਸੁਣ, ਆ ਫੋਨ ਛੱਡ ਤੇ ਛੇਤੀ ਤਿਆਰ ਹੋ, ਆਪਾਂ ਚੱਲੀਏ।
ਨਾ ਕੀ ਗੱਲ ਹੋਈ? ਕਿੱਥੇ ਜਾਣਾ?
ਤੇਰੇ ਪੇਕਿਆਂ ਤੋਂ ਫੋਨ ਆਇਆ, ਤੇਰੀ ਤਾਈ ਮਰ ਗਈ।
ਹਾਏ ਰੱਬਾ, ਹਜੇ ਕੱਲ੍ਹ ਹੀ ਤਾਂ ਤਾਈ ਨਾਲ ਮੇਰੀ ਗੱਲ ਹੋਈ ਐ। ਨਾ ਹੋਇਆ ਕੀ ਤਾਈ ਜੀ ਨੂੰ?
ਤੈਨੂੰ ਪਤਾ ਹੀ ਆ, ਤੇਰੀ ਤਾਈ ਦੀ ਕੁੜੀ ਦੇ ਮੁੰਡਾ ਹੋਇਆ ਸੀ।
ਹਾਂਜੀ।
ਤੇ ਉਹਦੇ ਉਹਨਾਂ ਨੇ ਕੱਪੜੇ ਦੇਣ ਜਾਣਾ ਸੀ ਤੇ ਨਾਲੇ ਤੇਰੀ ਤਾਈ ਖੋਇਆ ਮਾਰ ਕੇ ਲੈ ਕੇ ਚੱਲੀ ਸੀ ਉਹਦੇ ਵਾਸਤੇ।
ਅੱਛਾ।
ਤੇ ਜਿਉਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਖੋਇਆ ਮਾਰਨ ਲੱਗੀ ਤੇ ਉਹ ਨਕਲੀ ਦੁੱਧ ਸੀ, ਖੋਇਆ ਤੇ ਮਰਿਆ ਨਹੀਂ, ਤੇਰੀ ਤਾਈ ਮਰ ਗਈ।